ਕਿਉਂਕਿ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਇਹ ਗੁਰਦੁਆਰਾ ਜਿਹੜਾ ਕਾਫੀ ਲੰਮੇ ਸਮੇਂ ਤੋਂ ਪੁਰਾਤਨ ਸਥਿਤ ਹੈ। ਪਹਿਲਾਂ ਵੀ ਲੁਧਿਆਣੇ ਦਾ ਭੂ ਮਾਫੀਆ ਕਈ ਤਰ੍ਹਾਂ ਦੇ ਹੱਥਕੰਡੇ ਅਪਣਾਉਣ ਦੇ ਯਤਨ ਕਰਦਾ ਰਿਹਾ ਔਰ ਜਦੋਂ 2019 ਦੇ ਅੰਦਰ ਕੈਪਟਨ ਅਮਰਿੰਦਰ ਦੀ ਸਰਕਾਰ ਸੀ ਤਾਂ ਉਸ ਵੇਲੇ ਵੀ ਉਹਨਾਂ ਨੇ ਇੱਦਾਂ ਦਾ ਯਤਨ ਕੀਤਾ ਸੀ, ਤਾਂ ਬਹੁਜਨ ਸਮਾਜ ਪਾਰਟੀ ਨੇ ਉਸ ਵੇਲੇ ਵੀ ਬਹੁਤ ਤਕੜਾ ਸਟੈਂਡ ਲਿਆ ਸੀ ਵੀ ਕਿਸੇ ਵੀ ਸਰਕਾਰ ਨੂੰ, ਸਰਕਾਰ ਦੇ ਨੁਮਾਇੰਦੇ ਨੂੰ, ਕਿਸੇ ਅਫਸਰ ਨੂੰ ਜਿਹੜਾ ਗੁਰੂ ਘਰ ਦੇ ਵਿੱਚ ਇੰਟਰਫੇਅਰ ਨਹੀਂ ਕਰਨ ਦਿੱਤਾ ਜਾਊਗਾ। ਇਸ ਕਰਕੇ ਅੱਜ ਵੀ ਬਹੁਜਨ ਸਮਾਜ ਪਾਰਟੀ ਪੰਜਾਬ ਉਸੇ ਥਾਂ ਦੇ ਉੱਤੇ ਆਪਣੇ ਗੱਲ 'ਤੇ ਕਾਇਮ ਆ, ਕਿਉਂਕਿ ਗੁਰੂ ਸਾਹਿਬਾਨ ਦਾ ਗੁਰੂ ਘਰ ਹੈ, ਗੁਰੂ ਸਾਹਿਬਾਨ ਦੀ ਵਿਚਾਰਧਾਰਾ ਇਸ ਗੁਰੂ ਘਰ ਤੋਂ ਜਾਂਦੀ ਹੈ ਅਤੇ ਗੁਰੂ ਘਰ ਦੀ, ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਫੈਲਾਉਣ ਲਈ ਸਾਡਾ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ। ਸਰਕਾਰਾਂ ਵੀ ਤਾਂ ਹੀ ਚੱਲਦੀਆਂ, ਸਰਕਾਰਾਂ ਵੀ ਲੰਮੇ ਲੰਮੇ ਸੰਘਰਸ਼ਾਂ ਅੱਗੇ, ਲੋਕ ਰਾਏ ਅੱਗੇ, ਲੋਕ ਲਹਿਰਾਂ ਅੱਗੇ ਜਿਹੜੀਆਂ ਉਹ ਭੱਜ ਜਾਂਦੀਆਂ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ ਵੀ ਇੱਥੇ ਹੋਣਾ ਹਾਣਾ ਕੁਛ ਨਹੀਂ ਹੈਗਾ, ਨਾ ਆਪਾਂ ਹੋਣ ਦੇਣਾ, ਸਾਰੇ ਇਕੱਠੇ ਰਹੀਏ, ਯੂਨਾਈਟ ਰਹੀਏ ਔਰ ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਫੈਲਾਈਏ।
ਪ੍ਰਧਾਨ ਜੀ, ਇੱਕ ਉਹਨਾਂ ਨੇ ਬਹੁਤ ਬੇਅਦਬੀ ਵਾਲੀ ਗੱਲ ਕੀਤੀ ਜਿਹੜੀ ਦੁਕਾਨਦਾਰੀ ਤਰ੍ਹਾਂ ਗੁਰੂ ਗੁਰਦੁਆਰਾ ਸਾਹਿਬ ਨੂੰ ਦੁਕਾਨਦਾਰੀ ਦੱਸਿਆ ਗਿਆ ਨੋਟਿਸ ਦੇ ਵਿੱਚ, ਇਸ ਬਾਰੇ ਕੀ ਕਹਿਣਾ ਚਾਹੋਗੇ?
ਕਿਉਂਕਿ ਇਹ ਗੱਲ ਤਾਂ ਮਾੜੀ ਆ, ਪਰ ਸਾਨੂੰ ਇਹਨੂੰ ਚੇਤਨਤਾ ਵਜੋਂ ਲੈਣਾ ਚਾਹੀਦਾ ਵੀ ਜੇ ਸਾਡੇ ਗੁਰੂ ਘਰਾਂ ਨੂੰ ਦੁਕਾਨਦਾਰੀਆਂ ਦੱਸਦੇ ਆ ਤੇ ਸਾਨੂੰ ਇਕੱਠੇ ਹੋਣਾ ਚਾਹੀਦਾ, ਰਾਜ ਸੱਤਾ 'ਤੇ ਕਬਜ਼ਾ ਕਰੀਏ। ਸਾਰੇ ਗੁਰੂ ਘਰ ਜਿਹੜੇ ਆ, ਹੋਰ ਵੀ ਬਹੁਤ ਮੈਂ ਦੇਖਦਾ ਆ ਰਿਹਾ, ਬਹੁਤ ਸਾਰੀਆਂ ਜਗ੍ਹਾ ਰਸਤੇ 'ਚ ਮੈਨੂੰ ਖਾਲੀ ਮਿਲੀਆਂ ਜਿਨ੍ਹਾਂ ਦੇ ਬਹੁਤ ਬਹੁਤ ਧਾਰਮਿਕ ਸਥਾਨ ਬਣੇ ਆ, ਉਹ ਦੇ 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 ਰਹੇ ਆਪਾਂ ਧਾਰਮਿਕ ਸਥਾਨਾਂ ਨੂੰ, ਜਿੱਥੇ ਆਲਰੇਡੀ ਬਣਿਆ ਉਹਨੂੰ ਆਪਾਂ ਹਟਾਉਣ ਦਾ ਯਤਨ ਕਰ ਰਹੇ ਹਾਂ। ਇਸ ਕਰਕੇ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਆ। ਇਸ ਮਾਮਲੇ ਦੇ ਅੰਦਰ ਬਹੁਜਨ ਸਮਾਜ ਪਾਰਟੀ ਗੁਰੂ ਘਰ ਨੂੰ ਕੋਈ ਵੀ ਨੁਕਸਾਨ ਜਿਹੜਾ ਪਹੁੰਚਣ ਨਹੀਂ ਦੇਊਗੀ। ਧੰਨਵਾਦ।
ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੋਗੇ?
ਮੀਟਿੰਗ
ਉਹਨਾਂ ਦਾ ਨੋਟਿਸ ਲੱਗਿਆ, ਇਸ ਬਾਰੇ ਕੀ ਵਿਚਾਰਧਾਰਾ ਬਣੀ?
ਇਹ ਗੁਰਦੁਆਰਾ ਸਾਹਿਬ ਬਣੇ ਨੂੰ 1964 ਤੋਂ ਅੱਜ ਤੱਕ ਲਗਭਗ 60-61 ਸਾਲ ਹੋ ਗਏ ਆ। ਉਸ ਸਮੇਂ ਇਸ ਜ਼ਮੀਨ ਦੀ ਕੋਈ ਕੀਮਤ ਨਹੀਂ ਸੀ ਹੁੰਦੀ। ਕਬਰਸਤਾਨ ਹੋਣ ਕਰਕੇ ਇੱਥੇ ਕਬਰਾਂ ਦੇ ਵਿੱਚ ਜਿਹੜੀ ਮਿੱਟੀ ਹੁੰਦੀ ਸੀ, ਲਾਲ ਮਿੱਟੀ, ਆਮ ਤੌਰ 'ਤੇ ਲੋਕੀ ਘਰਾਂ ਦੇ ਵਿੱਚ ਲਿਪਣ ਪੋਚਣ ਦਾ ਕੰਮ ਕਰਨ ਵਾਸਤੇ ਲਿਜਾਂਦੇ ਸੀ, ਜਿਸ ਕਰਕੇ ਇੱਥੇ ਟੋਏ ਬਹੁਤ ਡੂੰਘੇ ਡੂੰਘੇ ਹੁੰਦੇ ਸੀ। ਉਸ ਸਮੇਂ ਪੰਚਾਇਤ ਨੇ ਸਾਨੂੰ ਇਹ ਜ਼ਮੀਨ ਦਿੱਤੀ ਸੀ ਕਿ ਗੁਰਦੁਆਰਾ ਸਾਹਿਬ ਤੁਸੀਂ ਇੱਥੇ ਕਰ ਲਓ, ਵੈਸੇ ਵੀ ਖਾਲੀ ਪਈ ਆ। ਉਸ ਪੰਚਾਇਤ ਦੇ ਕਹਿਣ ਦੇ ਉੱਤੇ ਅਸੀਂ ਇਹ ਗੁਰਦੁਆਰਾ ਹੌਲੀ ਹੌਲੀ ਜਿਸ ਤਰ੍ਹਾਂ ਦੀ ਵੀ ਅੱਜ ਅਸੀਂ ਵਧੀਆ ਹਾਲਤ ਦੇ ਵਿੱਚ ਜਿਸ ਤਰ੍ਹਾਂ ਲੋੜ ਪੈਂਦੀ ਆ, ਅਸੀਂ ਉਸ ਤਰ੍ਹਾਂ ਬਿਲਡਿੰਗ ਦੇ ਵਿੱਚ ਵਾਧਾ ਕਰਦੇ ਰਹਿੰਦੇ ਹਾਂ। ਪਿਛਲੇ ਕਾਫੀ ਸਮੇਂ ਦੇ ਵਿੱਚ ਸਾਨੂੰ ਕਦੇ ਕਿਸੇ ਮਹਿਕਮੇ ਨੇ ਇਹ ਕੰਸਟਰਕਸ਼ਨ ਕਰਨ ਤੋਂ ਰੋਕਿਆ ਨਹੀਂ, ਪਰ ਹੁਣ ਆ ਕੇ 2019 ਦੇ ਵਿੱਚ ਗਲਾਡਾ ਨੇ ਸਾਡੇ ਉੱਤੇ ਕਈ ਤਰ੍ਹਾਂ ਦੇ ਨੋਟਿਸ ਇਸ਼ੂ ਕੀਤੇ ਅਤੇ ਸਾਨੂੰ ਇਹ ਨਜਾਇਜ਼ ਕਬਜ਼ਾ ਦੱਸ ਕੇ ਪਰੇਸ਼ਾਨ ਕੀਤਾ, ਜਿਸ ਦੇ ਜੱਦੋ-ਜਹਿਦ ਦੇ ਵਿੱਚ ਅਸੀਂ ਬਹੁਜਨ ਸਮਾਜ ਪਾਰਟੀ ਦੇ ਅਣਥੱਕ ਵਰਕਰਾਂ ਦਾ ਸਹਿਯੋਗ ਲੈ ਕੇ ਇਸ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ ਗਲਾਡਾ ਵਾਲਿਆਂ ਨੇ ਸਾਨੂੰ ਮੀਟਿੰਗ ਦੇ ਲਈ ਬੁਲਾਇਆ ਅਤੇ ਉਸ ਮੀਟਿੰਗ ਦੇ ਵਿੱਚ ਇਹ ਸਾਨੂੰ ਸਲਾਹ ਦਿੱਤੀ ਕਿ ਤੁਸੀਂ ਇੱਕ ਮੈਮੋਰੈਂਡਮ ਲਿਖ ਕੇ ਦਿਓ ਕਿ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਮੀਨ ਹੈ ਉਹ ਸਾਨੂੰ ਗੁਰਦੁਆਰਾ ਸਾਹਿਬ ਦੇ ਨਾਂ 'ਤੇ ਅਲਾਟ ਕੀਤੀ ਜਾਵੇ ਅਤੇ ਉਹ ਪਾਲਿਸੀ ਗਲਾਡਾ ਦੀ ਜਿਹੜੀ ਧਾਰਮਿਕ ਸਥਾਨ ਅਲਾਟ ਕਰਨ ਦੀ ਆ, ਉਸ ਸਕੀਮ ਦੇ ਤਹਿਤ ਅਸੀਂ ਤੁਹਾਨੂੰ ਅਲਾਟ ਕਰ ਦਿਆਂਗੇ।
ਇਲਾਕੇ ਦੀ ਬੜੀ
ਉਸ ਤੋਂ ਬਾਅਦ ਅਸੀਂ ਗਲਾਡਾ ਦੇ ਦੱਸੇ ਗਾਈਡਲਾਈਨ ਦੇ ਅਨੁਸਾਰ ਅਸੀਂ ਉਹ ਚਿੱਠੀ ਲਿਖ ਕੇ ਉਹਨਾਂ ਨੂੰ 11/9/2019 ਦੇ ਵਿੱਚ ਉਹਨਾਂ ਦੇ ਦਫ਼ਤਰ ਦੇ ਵਿੱਚ ਰਸੀਟ ਕਰਵਾ ਦਿੱਤੀ, ਜਿਸ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ 10/3/21 ਨੂੰ ਇੱਕ ਗਲਾਡਾ ਦੇ ਵਿੱਚ ਗਲਾਡਾ ਦੇ ਵਿਕਾਸ ਵਿਭਾਗ ਜੋ ਮੋਹਾਲੀ ਦੇ ਵਿੱਚ ਹੈ, ਉੱਥੇ ਇੱਕ ਮੀਟਿੰਗ ਕਾਲ ਕੀਤੀ ਗਈ, ਜਿਸ ਦੇ ਵਿੱਚ ਮੁੱਖ ਪ੍ਰਸ਼ਾਸਕ ਗਲਾਡਾ, ਮੁੱਖ ਡਿਵੈਲਪਮੈਂਟ ਅਫਸਰ ਉਹਨਾਂ ਦਾ ਵਕਫ ਬੋਰਡ ਦਾ ਚੰਡੀਗੜ੍ਹ ਦਾ ਅਤੇ ਇੱਕ ਲੁਧਿਆਣਾ ਦਾ ਸਟੇਟ ਅਫੀਸਰ ਵਕਫ ਬੋਰਡ, ਉਹਨੂੰ ਕਾਲ ਕੀਤਾ ਗਿਆ। ਉਸ ਸਮੇਂ ਸਾਨੂੰ ਇਹ ਮਹਿਸੂਸ ਹੋਣ ਲੱਗ ਗਿਆ ਸੀ ਕਿ ਹੋ ਸਕਦਾ ਸਾਡਾ ਮਸਲਾ ਹੱਲ ਹੋ ਜਾਵੇ, ਪਰ ਹੁਣ ਉਸ ਮੀਟਿੰਗ ਦਾ ਸਾਨੂੰ ਕੋਈ ਅੱਜ ਤੱਕ ਰਿਜ਼ਲਟ ਨਹੀਂ ਦਿੱਤਾ ਗਿਆ। ਹਾਲਾਂਕਿ ਇਸ ਵਾਸਤੇ ਅਸੀਂ RTI ਵੀ ਪਾਈ ਸੀ, ਪਰ ਮਹਿਕਮੇ ਵੱਲੋਂ ਕੋਈ ਉਸ RTI ਦਾ ਜਵਾਬ ਨਹੀਂ ਦਿੱਤਾ ਗਿਆ। ਅਤੇ ਹੁਣ ਆਹ 25/3/25 ਦਾ ਜੋ ਨੋਟਿਸ 10/4/25 ਨੂੰ ਗੁਰਦੁਆਰਾ ਸਾਹਿਬ ਦੀ ਡਿਉਢੀ ਦੇ ਵਿੱਚ ਚਿਪਕਾ ਕੇ ਗਲਾਡਾ ਵਾਲੇ ਚਲੇ ਗਏ, ਉਸ ਤੋਂ ਸਾਨੂੰ ਪਤਾ ਲੱਗਿਆ ਕਿ ਵੀ ਸਾਡਾ ਜਿਹੜਾ ਪਿਛਲਾ ਮਿਹਨਤ ਕੀਤੀ ਹੋਈ ਆ ਉਹ ਬੇਕਾਰ ਗਈ ਆ ਅਤੇ ਅਸੀਂ ਉਸ ਬੇਕਾਰ ਮਿਹਨਤ ਨੂੰ ਦੁਬਾਰਾ ਜਾਗਰਤ ਕਰਨ ਵਾਸਤੇ ਦੁਬਾਰਾ ਅੱਗੇ ਲੋਕਾਂ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ, ਬਹੁਜਨ ਸਮਾਜ ਪਾਰਟੀ ਦੇ ਅਣਥੱਕ ਵਰਕਰਾਂ ਦੀ ਮਦਦ ਦੇ ਨਾਲ ਅੱਗੇ ਸੰਘਰਸ਼ ਫੇਰ ਵਿੱਢਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਸ ਦੀ ਸ਼ੁਰੂਆਤ ਹੋ ਚੁੱਕੀ ਹੈ। ਪਹਿਲਾਂ ਇਸ BSP ਦੇ ਲੁਧਿਆਣਾ ਜ਼ੋਨ ਦੇ ਮਿਸਟਰ ਬਲਵਿੰਦਰ ਸਿੰਘ ਬਿੱਟਾ, ਸ਼੍ਰੀ ਪ੍ਰਵੀਨ ਬੰਗਾ ਜੀ, ਜੀਤ ਰਾਮ ਬਸਰਾ ਜੀ ਆ ਚੁੱਕੇ, ਸ਼ੁਰੂ ਹੋ ਚੁੱਕੀ ਆ ਤੇ ਹੁਣ ਅੱਜ ਇਸੇ ਲੜੀ ਦੇ ਵਿੱਚ ਡਾਕਟਰ ਨਛੱਤਰਪਾਲ ਸਿੰਘ ਜੀ MLA, ਜੋ ਨਵਾਂ ਸ਼ਹਿਰ ਤੋਂ ਰਾਜ ਵਿਧਾਨ ਸਭਾ ਦਾ ਮੈਂਬਰ ਨੇ, ਉਹ ਸਾਡਾ ਆਵਾਜ਼ ਬਣ ਕੇ ਰਾਜ ਵਿਧਾਨ ਸਭਾ ਦੇ ਵਿੱਚ ਸਾਡੀ ਆਵਾਜ਼ ਬੁਲੰਦ ਕਰਨਗੇ। ਇਸ ਲਈ ਅੱਜ ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਮੀਟਿੰਗ ਬੁਲਾਈ ਸੀ। ਸੋ ਜੋ ਸਾਨੂੰ ਲੱਗਦਾ ਵੀ ਸੰਗਤਾਂ ਦੇ ਸਹਿਯੋਗ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ, ਬਾਕੀ ਪੱਤਰਕਾਰਾਂ ਦੇ ਸਹਿਯੋਗ ਦੇ ਨਾਲ ਇਹ ਮੀਟਿੰਗ ਸਿਰੇ ਸਫਲ ਹੋਈ ਆ ਤੇ ਅਸੀਂ ਆਸ ਕਰਦੇ ਹਾਂ ਕਿ ਸਾਡੀ ਇਹ ਆਵਾਜ਼ ਰਾਜ ਸਰਕਾਰ ਦੇ ਜੋ ਕੰਨ ਬੰਦ ਹੋ ਚੁੱਕੇ ਨੇ, ਉਹਨਾਂ ਨੂੰ ਦੁਬਾਰਾ ਖੋਲ੍ਹਣ ਦੀ ਕੋਸ਼ਿਸ਼ ਕਰੇਗੀ ਤੇ ਅਸੀਂ ਤੁਹਾਡੇ ਮੀਡੀਆ ਦੀ ਮਦਦ ਦੇ ਨਾਲ ਇਹ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਉਹਨੇ ਸਾਡਾ ਸਬਰ ਸੰਤੋਖ ਹੁਣ ਤੱਕ ਜੋ ਅਸੀਂ ਦਿਖਾ ਚੁੱਕੇ ਹਾਂ ਉਹਨੇ ਨਹੀਂ ਮੰਨਿਆ, ਤਾਂ ਅਸੀਂ ਕਿਸੇ ਵੀ ਕੁਰਬਾਨੀ ਤੱਕ ਜਾਣ ਦੀ ਕੋਸ਼ਿਸ਼ ਦੇ ਵਿੱਚ ਪਿੱਛੇ ਨਹੀਂ ਹਟਾਂਗੇ। ਸੰਗਤਾਂ ਦੇ ਸਹਿਯੋਗ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਅਸੀਂ ਇਸ ਗੁਰੂ ਘਰ ਦੀ ਇੱਕ ਵੀ ਇੱਟ ਹਿੱਲਣ ਨਹੀਂ ਦੇਵਾਂਗੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਲੁਧਿਆਣਾ ਦੇ ਵਿੱਚ ਬਹੁਤ ਸਾਰੀਆਂ ਹੋਰ ਵੀ ਸਭਾਵਾਂ ਹੈਗੀਆਂ ਜਿਹੜੀਆਂ ਸੰਘਰਸ਼ ਜਥੇਬੰਦੀਆਂ, ਪਿਛਲੀ ਵਾਰ ਵੱਡੀ ਮੀਟਿੰਗ ਹੋਈ ਸੀ 2019 ਦੇ ਵਿੱਚ, ਬਹੁਤ ਸਮਾਜ ਅੱਗੇ ਵੱਧ ਚੜ੍ਹ ਕੇ ਸਹਿਯੋਗ ਕੀਤਾ ਸੀ, ਹੁਣ ਵੀ ਉਹਨਾਂ ਨੇ।
ਅਸੀਂ ਸ਼ੁਰੂਆਤ ਕੀਤੀ ਆ, ਇਸ ਦੇ ਵਿੱਚ ਅੱਗੇ ਅਸੀਂ ਬਾਕੀ ਦੇ ਸਾਰੇ ਸਹਿਯੋਗ ਜੋ ਧਾਰਮਿਕ ਸੰਸਥਾਵਾਂ ਨੇ ਜਾਂ ਰਾਜਨੀਤਿਕ ਸੰਸਥਾਵਾਂ ਨੇ, ਸਾਰਿਆਂ ਦਾ ਸਹਿਯੋਗ ਲੈ ਕੇ ਪੁਰਾਣੀ ਜੋ ਸਾਡੀ ਸਹਿਯੋਗ ਦੀ ਲੜੀ ਚੱਲੀ ਆ ਰਹੀ ਆ, ਉਸ ਨੂੰ ਅੱਗੇ ਵਧਾਵਾਂਗੇ। ਅਸੀਂ ਸਾਰਿਆਂ ਦਾ ਸਹਿਯੋਗ ਲੈ ਕੇ ਚੱਲਾਂਗੇ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਗਲਾਡਾ ਵੱਲੋਂ ਨੋਟਿਸ 25/3/2025 ਨੂੰ ਚਿਪਕਾਇਆ ਗਿਆ ਹੈ, ਉਸ ਦੇ ਸੰਬੰਧ ਵਿੱਚ ਅਸੀਂ ਆਪਣੇ ਸਮਾਜ ਵੱਲੋਂ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਾਡਾ ਸਬਰ ਸੰਤੋਖ ਨਾ ਪਰਖਿਆ ਜਾਵੇ, ਨਹੀਂ ਤਾਂ ਫਿਰ ਜੋ ਹੁੰਦਾ ਜੋ ਪੰਜਾਬ 'ਚ ਉਹਨਾਂ ਹਾਲਾਤਾਂ ਵਿੱਚ ਪੈਦਾ ਜਿਹੜੀ ਹੋਣਗੇ, ਉਹਦੇ ਲਈ ਸਰਕਾਰ ਜ਼ਿੰਮੇਵਾਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਜੋ ਗਲਾਡਾ ਵੱਲੋਂ ਨੋਟਿਸ ਦਿੱਤਾ ਗਿਆ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਜੀ ਜਮਾਲਪੁਰ ਅਵਾਣਾ ਦੇ ਸੰਬੰਧ ਵਿੱਚ, ਉਹਦੇ ਸੰਬੰਧ ਵਿੱਚ ਮੀਟਿੰਗ ਹੋਈ ਅੱਜ। ਬਹੁਜਨ ਸਮਾਜ ਪਾਰਟੀ ਦੇ MLA ਨਵਾਂਸ਼ਹਿਰ ਤੋਂ ਡਾਕਟਰ ਨਛੱਤਰਪਾਲ ਜੀ ਆਏ ਨੇ, ਹੋਰ ਪਾਰਟੀ ਦੇ ਵਰਕਰ ਆਏ ਨੇ, ਬਾਕੀ ਗੁਰਦੁਆਰਾ ਸਭਾਵਾਂ ਦੇ ਪ੍ਰਧਾਨ ਆਏ ਨੇ। ਸਾਰਿਆਂ ਨੇ ਇੱਥੇ ਤਹੱਈਆ ਕੀਤਾ ਕਿ ਜੋ ਸਰਕਾਰ ਦੀ ਨੀਅਤ ਹੈ, ਜੋ ਇਹ ਚਾਹੁੰਦੇ ਨੇ ਕਿ ਇਹ ਗੁਰਦੁਆਰਾ ਸਾਹਿਬ ਦੇ ਨਾਲ ਉਹ ਬਾਰ-ਬਾਰ ਛੇੜਖਾਨੀ ਕਰਦੇ ਨੇ, ਆ ਕੇ ਸਾਨੂੰ ਲਲਕਾਰਦੇ ਨੇ। ਉਹ ਅਸੀਂ ਉਹਨਾਂ ਨੂੰ ਕਹਿ ਦੇਣਾ ਚਾਹੁੰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਟੋਟਲ ਪੰਜਾਬ ਇਹਨਾਂ ਦੇ ਪਿੱਛੇ ਖੜ੍ਹੀ ਆ, ਇੱਧਰ ਨੂੰ ਕਿਸੇ ਨੂੰ ਵੀ ਝਾਕਣ ਨਹੀਂ ਦਿੱਤਾ ਜਾਊਗਾ ਗੁਰਦੁਆਰਾ ਸਾਹਿਬ ਵੱਲ ਨੂੰ।
ਜਿਹੜਾ ਨੋਟਿਸ ਆਇਆ ਉੱਥੇ ਹੀ ਆਇਆ ਕਿ ਹੋਰ ਵੀ ਕਿਸੇ ਨੂੰ ਭੇਜਿਆ ਉਹਨਾਂ ਨੇ?
ਹੋ ਸਕਦਾ ਹੋਰ ਨੂੰ ਵੀ ਆਏ ਹੋਣ, ਹਾਂ ਹਾਂਜੀ,
ਹੋਰ ਵੀ ਆਏ ਆ?
ਦੁਕਾਨਾਂ ਨੂੰ ਭੇਜਿਆ, ਦੁਕਾਨਾਂ ਨੂੰ 35-40 ਦੁਕਾਨਾਂ ਨੇ ਜੀ, ਸਾਰੇ ਨਾਲ।
ਹੋ ਸਕਦਾ, ਹਾਂਜੀ ਹਾਂਜੀ। ਪਰ ਲੇਕਿਨ ਇਹ ਜਿਹੜੀ ਜਗ੍ਹਾ 17 ਕਨਾਲ ਤੇ 7 ਮਰਲੇ, ਇਹ ਮੌਜੂਦਾ ਸਾਡੇ ਇਹ ਉਹਦੇ ਵਿੱਚ ਫਰਦ ਤੇ ਗੁਰਦੁਆਰਾ ਸਾਹਿਬ ਦੇ ਨਾਂ 'ਤੇ ਬੋਲਦੀ ਆ। ਕੋਈ ਐਸੀ ਕੋਈ ਝੂਠਾ ਦਾਅਵਾ ਨਹੀਂ ਕਰ ਰਹੇ। ਸਾਡਾ ਜਿਹੜਾ ਕਾਨੂੰਨੀ ਪੱਖ ਆ ਮਜ਼ਬੂਤ ਆ, ਔਰ ਸਾਡਾ ਜਿਹੜਾ ਇੱਥੇ ਦਾ ਕਬਜ਼ਾ ਔਰ ਸਾਡਾ ਗੁਰਦੁਆਰਾ ਸਾਹਿਬ, ਅਸੀਂ ਇਹ ਪੂਰਾ ਕਾਨੂੰਨ ਦੇ ਤਹਿਤ ਹੈ, ਇਹ ਕੋਈ ਨਜਾਇਜ਼ ਕਬਜ਼ਾ ਨਹੀਂ ਹੈ।
ਦੇ ਟਾਈਮ ਦੇ ਵਿੱਚ ਹੈਗਾ ਜਿਹੜਾ 20 ਸਾਲ ਤੋਂ, 25 ਸਾਲ ਤੋਂ, 30 ਸਾਲ ਤੋਂ ਪੁਰਾਣੇ ਦੇਖੇ ਆ, ਉਹ ਆਪਣੇ ਮਾਲਕ ਮਕਾਨਾਂ ਵਾਂਗੂ, ਪਰ ਇੰਨੇ ਸਾਲਾਂ ਬਾਅਦ ਆ ਕੇ ਅੱਜ ਜਿਹੜੀ ਦੁਬਾਰਾ ਗੱਲ ਕਰਦੇ ਨੇ, ਨਜਾਇਜ਼ ਕਬਜ਼ੇ ਕਰਦੇ ਨੇ।
ਹੂੰ ਹੂੰ ਉਹ ਤਾਂ ਦੇਖੋ ਜੀ, ਇੱਥੋਂ ਤੱਕ ਉਹਨਾਂ ਨੇ ਕਹਿ ਦਿੱਤਾ ਵੀ ਇਹ ਗੁਰਦੁਆਰਾ ਸਾਹਿਬ ਨਾਂ ਦੀ ਦੁਕਾਨ ਖੋਲ੍ਹੀ ਹੋਈ ਆ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਵਾਨ ਨੇ, ਇਹ ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਕੀਤਾ, ਉਹਨਾਂ ਨੇ ਦੁਕਾਨ ਕਿਹਾ ਵਾ।
ਦੁਕਾਨ ਖੋਲ੍ਹੀ ਹੈ ਤੇ ਫਿਰ ਇਹਨਾਂ 'ਤੇ ਵੀ ਕਾਰਵਾਈ ਬਣਦੀ ਕਿ ਨਹੀਂ?
ਬਿਲਕੁਲ ਬਣਦੀ ਹੈ ਜੀ, ਕਰਾਂਗੇ।
ਸੰਵਿਧਾਨ ਦੇ ਅਕੋਰਡਿੰਗ ਕਿਸੇ ਵੀ ਧਾਰਮਿਕ ਨੂੰ ਠੇਸ ਪਹੁੰਚਾਉਣ ਵਾਲੀ ਗੱਲ
ਹਾਂਜੀ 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 ਹਾਂ। ਅਤੇ ਫਿਰ ਵੱਡੀ ਗੱਲ ਇਹ ਹੈ ਕਿ ਜੇ ਇਹ ਜਿਹੜੀ ਗੁਰਦੁਆਰਾ ਹੈ ਨਾ, ਇਹ SC ਵਰਗ ਦੇ ਲੋਕਾਂ ਦੇ ਵਿੱਚ ਹੈਗਾ, ਉਹਨਾਂ ਦੀ ਪ੍ਰਬੰਧਕ ਕਮੇਟੀ ਆ, ਉਹਨਾਂ ਦੀ ਸੰਗਤ ਆਉਂਦੀ ਆ, ਬਿਲਕੁਲ ਰਜਿਸਟਰਡ ਆ ਜੀ।
ਰਜਿਸਟਰਡ ਹੋਈ ਹੈ
ਹਾਂਜੀ, ਇਹ ਕਾਫੀ ਪਿਛਲੇ ਸਾਲਾਂ ਤੋਂ, ਹਾਂਜੀ।
2000।
ਤੋ ਇਸ ਕਰਕੇ ਇਹ ਵੀ ਇੱਕ ਵੱਡਾ ਗੱਲ ਹੈਗੀ ਆ ਜਿਹੜੀ ਤੁਸੀਂ ਕਰਦੇ ਹੋ। ਉਹਨਾਂ ਨੇ ਇੱਦਾਂ ਸਾਨੂੰ ਵੰਗਾਰਿਆ ਕਿਹਾ ਅਤੇ ਸਾਡੇ ਸਮਾਜ ਦੀ ਤੋਹੀਨ ਕੀਤੀ ਆ।
ਅੱਜ ਜੋ ਨੋਟਿਸ ਆਇਆ ਗੁਰਦੁਆਰਾ ਸਾਹਿਬ ਨੂੰ, ਉਹਦੇ ਬਾਰੇ ਕੀ ਕਹਿਣਾ?
ਮੈਂ ਹਰਭਜਨ ਸਿੰਘ ਦੁੱਲਵਾਂ, ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਪ੍ਰਧਾਨ ਦਿਹਾਤੀ ਲੁਧਿਆਣਾ। ਅੱਜ ਸਾਡੇ MLA ਸਾਹਿਬ ਦਾ ਤੂਫਾਨੀ ਦੌਰਾ ਸੀ ਸ਼ਹਿਰ ਲੁਧਿਆਣੇ 'ਚ, ਤੇ ਉਸੇ ਤਹਿਤ ਅੱਜ ਗੁਰੂ ਘਰ ਦੇ ਵਾਸਤੇ ਵੀ MLA ਸਾਹਿਬ ਆ ਕੇ ਗਏ ਨੇ ਔਰ ਆਪਣੇ ਵਿਚਾਰ ਦੱਸ ਕੇ ਗਏ ਨੇ। ਔਰ ਗੁਰੂ ਘਰ ਦੇ ਜਿਹੜੀ ਗੱਲ ਸੁਣੀ ਗਈ ਆ ਵੀ ਗੁਰੂ ਘਰ ਨੂੰ, ਸਾਡੇ ਗੁਰੂ ਘਰਾਂ ਨੂੰ ਦੁਕਾਨਦਾਰੀ ਦੱਸਿਆ ਗਿਆ, ਇਹ ਮੰਦਭਾਗੇ ਜਿਹੜੇ ਸ਼ਬਦ ਬੋਲੇ ਨੇ, ਇਹਨੂੰ ਆਪਾਂ ਸਹਿਣ ਨਹੀਂ ਕਰਾਂਗੇ। ਇਹਦੇ ਲਈ ਆਪਾਂ ਅਗਲਾ ਇੱਕ ਮੀਟਿੰਗ ਕਰਾਂਗੇ, ਉਹ ਮੀਟਿੰਗ ਦੇ ਵਿੱਚ ਮਤਾ ਪਾਸ ਕਰਕੇ ਫਿਰ ਆਪਾਂ ਕਮਿਸ਼ਨਰ ਨੂੰ ਮਿਲਾਂਗੇ ਔਰ ਉੱਥੇ ਆਪਣੀ ਆਵਾਜ਼ ਨੂੰ ਬੁਲੰਦ ਕਰਾਂਗੇ।
ਕਿਹਨਾਂ ਵੱਲੋਂ ਤੇ ਕਿਹਨਾਂ ਨੇ ਇਹ ਗੱਲ ਜਿਹੜੀ ਕੋਈ ਸੰਘਰਸ਼ ਹੈ ਵੀ ਦੁਕਾਨਦਾਰੀ
ਨੋਟਿਸ।
ਇਹ ਨੋਟਿਸ ਵਿੱਚ ਲਿਖ ਕੇ ਦਿੱਤਾ, ਰਿਟਨ 'ਚ ਦਿੱਤਾ, ਲਿਖ ਕਿਹਾ ਨਹੀਂ, ਰਿਟਨ 'ਚ ਦਿੱਤਾ।
ਤੇ ਜਿਹੜੀ ਹੁਣ ਸਮਾਜ ਦੀਆਂ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਵਾ, ਸਭਾਵਾਂ ਹੈਗੀਆਂ, ਉਹਨਾਂ ਨੂੰ ਕੀ ਅਪੀਲ ਲਾਉਣਾ?
ਮੇਰੀ ਤਾਂ ਇਹੀ ਬੇਨਤੀ ਆ ਵੀ ਜਿੰਨੇ ਵੀ ਧਾਰਮਿਕ ਜਥੇਬੰਦੀਆਂ ਨੇ, ਸਮਾਜਿਕ ਜਥੇਬੰਦੀਆਂ ਨੇ, ਜਿਹੜੀਆਂ ਦਲਿਤ ਸਮਾਜ ਨਾਲ ਸੰਬੰਧ ਰੱਖਦੀਆਂ, ਉਹਨਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਇਕੱਠ ਲੋਹੇ ਦੀ ਲੱਠ ਆ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਆਪਣੇ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਦੇਸ਼ ਦੁਨੀਆ ਦੇ ਚੈਨਲ ਨੇ ਆਵਾਜ਼ ਦੁਨੀਆ ਤੱਕ ਪਹੁੰਚਾਉਣੀ ਆ, ਤੇ ਮੈਂ ਆਪਣੇ ਵੱਲੋਂ ਸਾਰਿਆਂ ਦਾ ਧੰਨਵਾਦ।